ਆਮ ਆਦਮੀ ਦੀ ਪਾਰਟੀ ਨਹੀਂ ਐ ਠੱਗਾ ਦੀ ਇੱਕ ਪਾਰਟੀ ਹੈ ਝਾੜੂ ਵਾਲੇ ਨਕਲੀ ਜਾਲੀ ਦੇ ਮੁੱਖ ਮੰਤਰੀ ਦੇ ਇੰਨਾ ਗੁੱਸਾ ਹੈ ਡਿਸਟ੍ਰਿਕਟ ਹੈਲਥ ਆਫਸਰ ਸੀਗੇ ਜਿਨ੍ਹਾਂ ਨੇ 29 ਸਾਲ ਪੰਜਾਬ ਸਰਕਾਰ ਦੇ ਵਿੱਚ ਨੌਕਰੀ ਕੀਤੀ ਹੈ ਔਰ ਤਕਰੀਬਨ ਸਾਰੀਆਂ ਸਰਕਾਰਾਂ ਦਾ ਕੰਮ ਦੇਖਿਆ ਹੈ ਔਰ ਇਹ ਸ਼ਰੋਮਣੀ ਅਕਾਲੀ ਦਲ ਤੋਂ ਬਹੁਤ ਪ੍ਰਭਾਵਿਤ ਹੋ ਕੇ ਔਰ ਅੱਜ ਸ਼੍ਰੋਮਣੀ ਅਕਾਦੀਮ ਦਾ ਜੁਆਇਨ ਕਰ ਰਹੇ ਨੇ ਸਾਡੇ ਪਰਿਵਾਰ ਦਾ ਹਿੱਸਾ ਬਣ ਰਹੇ ਨੇ ਔਰ ਮੈਂ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਵੀ ਦਿੰਦਾ ਕਿ ਐਸੇ ਇੱਕ ਇਮਾਨਦਾਰ ਨਿਤਾਣ ਅਫਸਰ ਜਿਨ੍ਹਾਂ ਨੇ ਬਹੁਤ ਹੀ ਇਮਾਨਦਾਰੀ ਨਾਲ ਪੰਜਾਬ ਸਰਕਾਰ ਦੇ ਵਿੱਚ ਉਸ ਵਿਭਾਗ ਦੇ ਵਿੱਚ ਨੌਕਰੀ ਕੀਤੀ ਜਿੱਥੇ ਜਿੱਥੇ ਬਹੁਤ ਹੀ ਕ੍ਰਪਸ਼ਨ ਦਾ ਬੋਲ ਵਾਲਾ ਸਟੇਟ ਦੇ ਸੈਂਟਰ ਗਵਰਨਮੈਂਟ ਦੇ ਤੇ ਮੈਂ ਸਾਡੇ ਪ੍ਰਧਾਨ ਸਰਦਾਰ ਸਿੰਘ ਬਾਦਲ ਜੀ ਆਗੇ ਇਹਨਾਂ ਨੂੰ ਬੇਨਤੀ ਕਰਦਾ ਕਿ ਡਾਕਟਰ ਸਾਹਿਬ ਅੱਜ ਸਾਡੇ ਵਾਸਤੇ ਬੜੀ ਖੁਸ਼ੀ ਦਾ ਦਿਨ ਹੈ ਕਿ ਸਾਡਾ ਸਮੁੱਚਾ ਪਰਿਵਾਰ ਕਾਲੀਦਲ ਦਾ ਪਰਿਵਾਰ ਹੁਣ ਇੱਕ ਹੋ ਗਿਆ ਤੁਸੀਂ ਸਾਰੇ ਜਾਣਦੇ ਹੋ ਕਿ ਬੀਬੀ ਜਗੀਰ ਕੌਰ ਜੀ ਵਾਪਸ ਸ਼੍ਰੋਮਣੀ ਕਾਲੀਦਲ ਦੇ ਪਰਿਵਾਰ ਵਿੱਚ ਆ ਗਏ ਹਨ ਤੇ ਮੈਂ ਕਹਿ ਸਕਦਾ ਹਾਂ ਪਹਿਲੇ ਢੀਂਡਾ ਸਾਹਿਬ ਆਗੇ ਸੀ ਮਨਜੀਤ ਜੀ ਕੇ ਜੀ ਆਗੇ ਸੀ ਸਰਨਾ ਸਾਹਿਬ ਅਕਾਲੀ ਦਲ ਇੱਕ ਝੰਡੇ ਥੱਲੇ ਇਕੱਠਾ ਹੋ ਗਿਆ ਜਿਹੜੀ ਖੁਸ਼ੀ ਮੈਂ ਦਿਲੋਂ ਬੜਾ ਖੁਸ਼ ਆ ਕਿਉਂਕਿ ਪਰਿਵਾਰ ਦੇ ਮੁਖੀ ਹੋਣ ਦੇ ਨਾਤੇ ਮੇਰਾ ਬਹੁਤ ਵੱਡਾ ਫਰਜ਼ ਸੀ ਤੇ ਮੈਂ ਮੈਨੂੰ ਖੁਸ਼ੀ ਹੈ ਕਿ ਮੈਂ ਫਰਜ਼ ਨਿਭਾ ਕੇ ਅੱਜ ਪਰਿਵਾਰ ਸਾਰਾ ਇਕੱਠਾ ਕਰ ਲਿਆ ਸਾਡੇ ਪਰਿਵਾਰ ਵਿੱਚ ਲਗਾਤਾਰ ਰੋਜ਼ ਵਾਧਾ ਹੋ ਰਿਹਾ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਚੰਗੇ ਇਨਸਾਨ ਜਿਹੜੇ ਸੇਵਾ ਕਰਨ ਵਾਲੇ ਇਨਸਾਨ ਜਿਹੜੇ ਪੰਜਾਬ ਦੀ ਨਬਜ਼ ਸਮਝਣ ਪੰਜਾਬ ਦੇ ਉਹਨਾਂ ਦੇ ਮਨਛੋਏ ਪੰਜਾਬ ਉਹ ਪਾਰਟੀ ਚ ਆਉਣਗੇ ਤੇ ਸਾਨੂੰ ਬਹੁਤ ਵੱਡਾ ਇੱਕ ਬਹੁਤ ਵੱਡਾ ਐਸੈਟ ਬਣਦਾ ਤੇ ਇੱਕ ਸਾਨੂੰ ਮਾਣ ਹੁੰਦਾ ਕਿ ਇਹ ਬੰਦੇ ਚੰਗੇ ਅੱਜ ਮੈਂ ਦਿਲੋਂ ਬੜਾ ਖੁਸ਼ ਹੈ ਕਿ ਡਾਕਟਰ ਲਖਵੀਰ ਸਿੰਘ ਜਿਹੜੇ ਡਿਸਟ੍ਰਿਕਟ ਹੈਲਥ ਆਫੀਸਰ ਰਿਟਾਇਰਡ ਹੋਏ ਆ 29 ਸਾਲ ਸੇਵਾ ਕੀਤੀ ਇਹਨਾਂ ਨੇ ਦੇਖੋ ਇਹਨਾਂ ਨੇ ਜੋ ਅਡਲਟਰੇਸ਼ਨ ਦੇ ਖਿਲਾਫ ਜੋ ਜੰਗ ਲੜੀ ਕਰੋਨਾ ਦੇ ਟਾਈਮ ਜੰਗ ਲੜੀ ਇਹਨਾਂ ਨੂੰ ਬਹੁਤ ਵੱਡੇ ਅਵਾਰਡਸ ਵੀ ਮਿਲੇ 29 ਸਾਲ ਵਿੱਚ ਜ਼ਿਆਦਾ ਟਾਈਮ ਹਾਰਪੁਰ ਚ ਰਹੇ ਤੇ ਉਹਦੇ ਬਾਅਦ ਫਿਰੋਜ਼ਪੁਰ ਤੇ ਰਹੇ ਇਹਨਾਂ ਨੂੰ ਜਦੋਂ ਮੈਨੂੰ ਮਿਲੇ ਮੈਂ ਇਹਨਾਂ ਦੀ ਜਦੋਂ ਸਾਰਾ ਪੜਿਆ YouTube ਤੇ ਸਾਰਾ ਦੇਖਿਆ ਇਹਨਾਂ ਦੀ ਐਕਟੀਵਿਟੀਜ਼ ਲਗਾਤਾਰ ਇਹਨਾਂ ਦੀ ਐਕਟੀਵਿਟੀਜ਼ ਤੇ ਬੜਾ ਬੜਾ ਇੰਪ੍ਰੈਸ ਹੋਏ ਤੇ ਮੈਂ ਕਮਲ ਜੀ ਨੂੰ ਬੇਨਤੀ ਕੀਤੀ ਮੈਂ ਕਿਹਾ ਜੀ ਇਹ ਹੈ ਕੌਣ ਮੈਂ ਮਿਲਣਾ ਚਾਹੁੰਨਾ ਇਹਨਾਂ ਨੂੰ ਫਿਰ ਇਹਨਾਂ ਨੇ ਮੀਟਿੰਗ ਮੇਰੀ ਕਰਾਈ ਬੜੇ ਵਿਚਾਰ ਸੁਨੇ ਇਹਨਾਂ ਦੇ ਇਹਨਾਂ ਦੇ ਮਨ ਚੋਂ ਭਾਵਨਾ ਸੀ ਸੇਵਾ ਕਰਨ ਦੀ ਉਹ ਸੇਵਾ ਦੇਖੀ ਫਿਰ ਮੈਂ ਬੇਨਤੀ ਕੀਤੀ ਕਿ ਸਾਡੀ ਪਾਰਟੀ ਕਿਉਂਕਿ ਜਿਹੜੀ ਅਕਾਲੀ ਦਲ ਹੈ ਆ ਸੂਬੇ ਦੀ ਪਾਰਟੀ ਆ ਪੰਜਾਬ ਦੀ ਪਾਰਟੀ ਹੈ ਜੋ ਦਰਦ ਪੰਜਾਬ ਪ੍ਰਤੀ ਅਕਾਲੀ ਦਲ ਦੇ ਵਿੱਚ ਹੈ ਕਿਸੇ ਦਿੱਲੀ ਵਾਲੀ ਪਾਰਟੀਆਂ ਚ ਨਹੀਂ ਤੁਸੀਂ ਦੇਖਿਆ ਇਤਿਹਾਸ ਦੇਖਿਆ ਡਾਕਟਰ ਡਾਕਟਰ ਸਾਹਿਬ ਆਪਣੀ ਗੱਲ ਬਚਾ ਰਹੇ ਹਾਂ ਹਾਂ ਜੀ ਪਹਿਲਾਂ ਤਾਂ ਮੇਰੇ ਨਾਲ ਸਾਰੇ ਪੱਤੇ ਬਣਾਉ ਵਾਇਰਸ ਦਾ ਕਾਲਸਾ ਇਹਦਾ ਜਿਹੜਾ ਫਤੇ ਅੱਜ ਅੰਦੇ ਜਿਹੜੇ ਮਿਲਣੇ ਆ ਇਹਦੇ ਸੰਬੰਧ ਚ ਜੋ ਮੇਰੇ ਮਨ ਚ ਤਿੰਨ ਗੱਲਾਂ ਬੜੀਆਂ ਇੰਪੋਰਟੈਂਟ ਆ ਜਿਹੜੀਆਂ ਮੈਂ ਸ਼ੇਅਰ ਤੁਹਾਡੇ ਨਾਲ ਕਰਨੀਆਂ ਨੰਬਰ 1 ਪਏ ਬਹੁਤ ਸਾਰਾ 29-30 ਸਾਲ ਦਾ 3 ਸਾਲ ਡੈਕੇਡ ਦਾ ਬੜਾ ਤਜਰਬਾ ਹੁੰਦਾ ਤੁਹਾਡਾ ਜੌਬ ਵਿੱਚ ਸਾਰੀ ਜੌਬ ਰੈਗੂਲਰ ਕਲਾਸ 1 ਅਫਸਰ ਤੁਸੀਂ ਵਰਦਾਉਂਦੇ ਹੋ ਇਸੇ ਸਮੇਂ 'ਚ ਸਾਰੀਆਂ ਅਲੱਗ-ਅਲੱਗ ਪੋਲੀਟੀਕਲ ਪਾਰਟੀਆਂ ਨਾਲ ਤੁਹਾਡਾ ਬਾਪ ਪੈਂਦਾ ਉਹਨਾਂ ਦੇ ਐਡਮਿਨਿਸਟ੍ਰੇਸ਼ਨ ਉਹਦਾ ਪ੍ਰਬੰਧ ਦੇਖਦੇ ਹੋ ਅਪਲਾਈਜ਼ ਦੇ ਬਰਤੀ ਰਵੱਈਆ ਦੇਖਦੇ ਹੋ ਪਬਲਿਕ ਦੇ ਮੈਨੂੰ ਲੱਗਦਾ ਵੀ ਤੁਸੀਂ ਸਾਰੇ ਵਿਜੀਲੈਂਟ ਹੈ ਬਰਾ ਮਲਾਜਮ ਜਾਏਗਾ ਇੰਟੈਲੈਕਚੁਅਲ ਬੰਦਾ ਹੋਰ ਜਿਆਦਾ ਵਿਜੀਲੈਂਟ ਆ ਜ਼ਿਆਦਾ ਬਾਚ ਕਰਦਾ ਫੋਕਸਡ ਹੁੰਦਾ ਹੈ ਸੋ ਮੈਨੂੰ ਜਿਹੜੀ ਇਸ ਸਾਰੇ ਪੀਰੀਅਡ ਦਰਾਂ ਜਦੋਂ ਮੈਂ ਸਮਾਂ ਬਤਾਇਆ ਇੱਕ ਚੀਜ਼ ਮੈਂ ਫੀਲ ਕੀਤੀ ਹੈ ਜਿਹੜੀ ਉਹ ਮੈਂ ਇਹ ਕਹਿਣਾ ਪੀ ਆਮ ਆਦਮੀ ਪਾਰਟੀ ਜਿਹੜਾ ਜਿਨ੍ਹਾਂ ਦੀ ਸਰਕਾਰ ਦੇਖੀ ਆ ਉਹਨਾਂ ਦਾ ਵੀ ਰੁਇਆ ਉਹਨਾਂ ਦੇ ਨਾਲ ਵੀ ਜੋਬ ਕੀਤੀ ਹੈ ਕੰਮ ਕੀਤਾ ਬਰਕ ਲਗਭਗ 3.5 ਸਾਲ DHC ਸ਼ੇਪ ਦਾ ਪੀਰੀਅਡ ਬਤਾਇਆ ਤੇ ਇਹ ਤੋਂ ਵੱਧ ਵੈਸੇ DHC ਬਹੁਤਾ ਕੱਟਦੇ ਨਹੀਂ ਟਾਈਮ ਇੰਨਾ ਕਿ ਟਾਈਮ ਕੱਟਦੇ ਸਾਹਿਬ ਇਸ ਪੀਰੀਅਡ ਵਿੱਚ ਮੈਂ ਜਿਹੜਾ ਇਹ ਮੇਰਾ ਸਿਰਫ ਆ YouTube Facebook ਮੇਰਾ ਕਰ ਦੇ ਦਿੰਦੇ ਸਾਰੇ ਹੀ ਕੋਈ ਇੱਕ ਤਾਂ ਦੇਖਦਾ ਨਹੀਂ ਇਹ ਤਾਂ ਹੈ ਨਹੀਂ ਵੀ ਪ੍ਰਧਾਨ ਜੀ ਸਰਦਾਰ ਸੁਖਵੀਰ ਸਿੰਘ ਅਦਲ ਸ਼ਰੋਣੀ ਕਾਲੀ ਦਲ ਪ੍ਰਧਾਨ ਹੀ ਦੇਖਦੇ ਆ ਪਰ ਮਤਲਬ ਨਿਗਾ ਕਿੰਨੀ ਫੋਕਸਡ ਕਿੰਨੀ ਔਰ ਮੈਂ ਉਹਦੇ 'ਚ ਦੇਖਿਆ ਵੀ ਇੱਕ ਬੰਦਿਆਂ ਨੂੰ ਮਿਲਣ ਵਾਸਤੇ ਉਪਰਾਲੇ ਕਰਕੇ ਵੀ ਤੁਸੀਂ ਮਿਲ ਨਹੀਂ ਸਕਦੇ ਇਹ ਮੇਰੀ ਨਿੱਜੀ ਫੀਲਿੰਗ ਹੈ ਜੋ ਮੈਂ ਹੰਡਾਇਆ ਤੇ ਇੱਕ ਉਹ ਸਮਾਂ ਵੀ ਦੇਖਿਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਸਾਡੇ ਬਹੁਤ ਹੀ ਮੇਰੇ ਸਤਿਕਾਰਯੋਗ ਸ਼ਖਸੀਅਤ ਜਿਹੜੇ ਭਈ ਅਸੀਂ ਸੰਗਤ ਅਰਸ਼ਣ 'ਚ ਮੇਰੀ ਉਦੋਂ ਵੀ ਕਈ ਵਾਰ ਡਿਊਟੀ ਹੁੰਦੀ ਸੀ ਸਰ ਸਰਪਲ ਲੈਣੇ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੋ ਮੇਰੇ ਲਈ ਬਹੁਤ ਹੀ ਸਤਿਕਾਰਯੋਗ ਸਾਡੇ ਤਾਂ ਵਾਪਸ ਮਾਨ ਆਉ ਉਹਨਾਂ ਦੇ ਕਾਫੀ ਦਾ ਇੱਕ ਵਾਰ ਸੈਂਪਲ ਲੈਣਾ ਸੀ ਸ਼੍ਰੋਮਣੀ ਕਮੇਟੀ ਇਲੈਕਸ਼ਨ ਸੀ ਖਾਲਸਾ ਕਾਲਜ ਗੜਦੀ ਵਾਲਾ ਵਿੱਚੋਂ ਬੈਠੇ ਸੀ ਮੈਂ ਥੋੜੇ ਸਮੇਂ ਲਈ ਚਲਾ ਗਿਆ ਤੇ ਉਹ ਕਾਫੀ ਜਿੰਨਾ ਚਿਰ ਅਸੀਂ ਸਰਟੀਫਾਈ ਨਹੀਂ ਕਰਦੇ ਉਹਨਾਂ ਚਿਰ ਉਹ ਪੜਾਉਂਦੇ ਨਹੀਂ ਸਿਕਿਉਰਿਟੀ ਦਾ ਵੀ ਜੋ ਪ੍ਰੋਟੋਕੋਲ ਆ ਉਹਦੇ ਵਿੱਚ ਜਦੋਂ ਆਇਆ ਮੈਂ ਤੇ ਵੱਡੇ ਬਾਦਲ ਸਾਹਿਬ ਨੇ ਕੀ ਉਹ ਡਾਕਟਰ ਸਾਹਿਬ ਕਿੱਥੇ ਚਲ ਗਏ ਸੀ ਮੁੰਡੇ ਤਾਂ ਮੈਨੂੰ ਕਾਫੀ ਨਹੀਂ ਪੜਾਉਂਦੇ ਸੀ ਮਤਲਬ ਇੰਨੀ ਦਿਲੀ ਸਾਂਝ ਪਾਉਂਦੇ ਸੀ ਉਹ ਹਰ ਬੰਦੇ ਨਾਲ ਮੈਂ ਹੱਲੀ ਪਿੰਡ ਤੇ ਵੀ ਦੇਖਿਆ ਬਈ ਜਿੱਦਾਂ ਕਈ ਵਾਰੀ ਅਸੀਂ ਖੜੇ ਹੋਣਾ ਉਹ ਮੁੰਡਿਓ ਤੁਸੀਂ ਖਾਣਾ ਖਾ ਲਿਆ ਬਈ ਖੜੇਆਂ ਕਿੰਨੇ ਚਿਰ ਤੇ ਮਤਲਬ ਇਹ ਸਾਂਝ ਜਿਹੜੀ ਪਰਿਵਾਰਕ ਸਾਂਝ ਮੈਂ ਦੇਖੀ ਐ ਔਰ ਉਹਦਾ ਜਿਹੜਾ ਪ੍ਰਗਟਾਵਾ ਅੱਗੇ ਨਾ ਦੇਖਿਆ ਉਤੋਂ ਅੱਗੇ ਉਹ ਸਰਦਾਰ ਸੁਖਵੀਰ ਸਿੰਘ ਬਾਦਲ ਜਿਨ੍ਹਾਂ ਦੇ ਕੋਲ ਬੈਠੇ ਆ ਮੈਂ ਦੇਖਿਆ ਵੀ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਮੇਰੇ ਕਮਲ ਚੇਤਲੀ ਜੀ ਜਿਹੜੇ ਬੈਠੇ ਆ ਇਹਨਾਂ ਦਾ ਮੈਨੂੰ ਫੋਨ ਗਿਆ ਵੀ ਡਾਕਟਰ ਸਾਹਿਬ ਤੁਹਾਨੂੰ ਪ੍ਰਧਾਨ ਜੀ ਮਿਲਣਾ ਚਾਹੁੰਦੇ ਆ ਤੇ ਮੈਨੂੰ ਤਾਂ ਬੜੀ ਖੁਸ਼ੀ ਹੋਈ ਮੈਨੂੰ ਹੋਰ ਇਹ ਤੋਂ ਵੱਡੀ ਕੀ ਗੱਲ ਲੱਗਣੀ ਮੈਂ ਤਾਂ ਇੱਕ ਟਿੰਡੂ ਜਿਹਾ ਬੰਦਾ ਭਾਵੇਂ ਮੈਂ ਜੋਬ ਕੀਤੇ ਕਲਾਜ਼ਮਨ ਅਫਸਰ ਪਰ ਇੱਕ ਸ਼ਰਮਣੀ ਕਾਲੀ ਦਾ ਪ੍ਰੈਜ਼ੀਡੈਂਟ ਪ੍ਰਧਾਨ ਡਿਪਟੀ ਸੀਐਮ ਰਹੇ ਉਹ ਤੁਹਾਨੂੰ ਕਹਿਣ ਬੁਲਾ ਰਹੇ ਆ ਤੁਹਾਨੂੰ ਬੁਲਾ ਰਹੇ ਆ ਔਰ ਜਦੋਂ ਘਰ ਗਏ ਆ ਮਿਲਣੀ ਹੋਈ ਆ ਮੈਂ ਕੁਛ ਤਿੰਨ ਕ ਵਾਰ ਗੱਲ ਕੀਤੀ ਹੈ ਤੁਹਾਨੂੰ ਇਹਦੇ ਵਿੱਚ ਪ੍ਰੀਫਲੈਕਟ ਹੋ ਜਾਏਗਾ ਵੀ ਕਿੱਦਾਂ ਦਾ ਰਵਈਆ ਇਹਨਾਂ ਦਾ ਔਰ ਜਿਹੜਾ ਉਹਦੇ ਵਿੱਚ ਇਹਨਾਂ ਨੇ ਕਿਹਾ ਬੈਠੇ ਸੀ ਚੈਤਲੀ ਸਾਹਿਬ ਵੀ ਹੋਰ ਵੀ ਬੜੇ ਸਾਥੀ ਬੈਠੇ ਸੀ ਉਹਨਾਂ ਵਿੱਚ ਇਹਨਾਂ ਨੇ ਕਿਹਾ ਡਾਕਟਰ ਸਾਹਿਬ ਮੈਂ ਤੁਹਾਨੂੰ ਖੁਦ ਬੁਲਾਇਆ ਤਿੰਨ ਟਾਈਮ ਮਲੇ ਮਤਲਬ ਮੇਰੇ ਸਾਰੇ ਸਵਾਲਾਂ ਦਾ ਉੱਤਰ ਉਹਦੇ ਵਿੱਚ ਸੀਗਾ ਕਿ ਜਦੋਂ ਕਹਿੰਦੇ ਡਾਕਟਰ ਸਾਹਿਬ ਮਤਲਬ ਕਹਿਣ ਦਾ ਮਤਲਬ ਵੀ ਤੁਹਾਨੂੰ ਸੋਚਣ ਦੀ ਲੋੜ ਨਹੀਂ ਤੁਹਾਡੀ ਕੋਈ ਪ੍ਰੋਬਲਮ ਨਹੀਂ ਹੈਗੀ ਮੈਂ ਤੁਹਾਨੂੰ ਖੁਦ ਬੁਲਾਇਆ ਸੋ ਇਹ ਜਿਹੜੀ ਗੱਲ ਇਹਦੇ ਵਿੱਚ ਆ ਜਦੋਂ ਮੈਨੂੰ ਇਸ ਪੀਰੀਅਡ ਦੇ ਵਿੱਚ ਚੇਤਰੀ ਸਾਹਿਬ ਨਾਲ ਮੈਂ ਗੱਲ ਕੀਤੀ ਬਡੇ ਬਾਦਲ ਸਾਹਿਬ ਦਾ ਮੈਂ ਜ਼ਿਕਰ ਕਰਨਾ ਉਹਨਾਂ ਨੂੰ ਨਮਨ ਕਰਨਾ ਉਹਨਾਂ ਨੂੰ ਪ੍ਰਣਾਮ ਕਰਨਾ ਮੈਂ ਜ਼ਰੂਰੀ ਸਮਝਦਾ ਅੱਜ ਮੈਨੂੰ ਬਹੁਤ ਖੁਸ਼ੀ ਆ ਅੰਦਰੋਂ ਕਿਉਂਕਿ ਸ਼ਰਮਣੀ ਅਕਾਲ ਤਲ ਦੇ ਬਾਰੇ ਵਿੱਚ ਜੋ ਪਹਿਲਾਂ ਹੀ ਉਹ ਫਰਮ ਉਹਨਾਂ ਨੇ ਕਿਹਾ ਦੱਸ ਹੀ ਦਿੱਤਾ ਆਪਣੇ ਸਪੀਚ ਵਿੱਚ ਜਿਹੜੀ ਗੱਲ ਕੀਤੀ ਹੈ ਸ਼ੇਰ ਭਈ ਇੱਕ ਪਰਿਵਾਰਕ ਹੈ ਪਾਟੇ ਪਰਿਵਾਰ ਨਾਲ ਵਿਚਰਦਿਆ ਫੈਮਿਲੀ ਤੁਹਾਨੂੰ ਹੋਮਲੀ ਜਿਹਾ ਫੀਲ ਹੁੰਦਾ ਮੈਂ ਜਿੱਦਾਂ ਵੀ ਜਾ ਕੇ ਆਇਆ ਚੇਤਰੀ ਸਾਹਿਬ ਨਾਲ ਪਾਚ ਵੀ ਜਾਇਆ ਆਂ ਔਰ ਇੰਨਾ ਪਿਆਰ ਮਿਲਿਆ ਮੈਂ ਆਪਣੇ ਜਾ ਕੇ ਪਰਿਵਾਰ ਚ ਸਾਂਝ ਪਾਏ ਮੈਨੂੰ ਕਹ ਮਜ਼ਾ ਆ ਗਿਆ ਮੈਨੂੰ ਕਹ ਬਹੁਤ ਮਜ਼ਾ ਆਇਆ ਜਿਸ ਮਤਲਬ ਤੁਸੀਂ ਯਕੀਨ ਮੰਨ ਲਿਓ ਮੈਂ ਇੱਥੋਂ ਤੱਕ ਖੁਸ਼ੀ ਚ ਕਿਹਾ ਮੇਰੇ ਨਾ ਅੱਖਾਂ ਚ ਮਤਲਬ ਅੰਸੂ ਵੀ ਆ ਰਹੇ ਮਤਲਬ ਉਸ ਵੇਲੇ ਵੀ ਯਾਰ ਇੰਨਾ ਪਿਆਰ ਦਿੱਤਾ ਇੰਨਾ ਇੰਨਾ ਕਾਣ ਦਿੰਦਾ ਭਈ ਜਦੋਂ ਵੱਡੇ ਭਰਾਵਾਂ ਉਹ ਵੀ ਵੱਧ ਪਿਆਰ ਮਿਲਿਆ ਸੋ ਉਹਦੇ ਤੋਂ ਬਾਅਦ ਮੇਰਾ ਜਿਹੜਾ ਮੈਨੂੰ ਇਦਾਂ ਲੱਗਿਆ ਕਿਉਂਕਿ ਮੈਂ ਮੰਨਦਾ ਪਹਿਲਾਂ ਹੀ ਫੂਡ ਸੇਫਟੀ ਤੇ ਕੰਮ ਕਰਕੇ ਫੂਡ ਸੇਫਟੀ ਤੇ ਜਿੰਨਾ ਚਿਰ ਕੰਮ ਕੀਤਾ ਔਰ ਟੋਟਲੀ ਓਨੈਸਟੀ ਕੀਤਾ ਔਰ ਮੈਨੂੰ ਇਹ ਲੱਗਦਾ ਨਸੀ ਫੂਡ ਸੇਫਟੀ ਸਾਡਾ ਇਦਾਂ ਦਾ ਡੀ ਐਚਓ ਦਾ ਵਿਭਾਗ ਹੈ ਕਿਉਂਕਿ ਇਹਦੇ ਤੇ ਇੱਕੋ ਹੀ ਗੱਲ ਕਹਿੰਦੇ ਹੁੰਦੇ ਸਾਰੇ ਵੀ ਅਸੀਂ ਸਿਵਲ ਸਰਜਨ ਇਮਾਨਦਾਰ ਦੇਖੇ ਫਲਾਣੇ ਆਫੀਸਰ ਇਮਾਨਦਾਰ ਦੇਖੇ ਡੀ ਐਚਓ ਪਹਿਲੀ ਵਾਰੀ ਓਨੈਸਟ ਦੇਖਿਆ ਇਹ ਗੱਲ ਮੈਨੂੰ ਆਮ ਮੇਰੇ ਆਫੀਸਰਸ ਹੀ ਕਹਿੰਦੇ ਸੀ ਸੋ ਮੈਂ ਤੁਹਾਡੇ ਚ ਕਰਪਾ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹਾਂ ਕਿ ਜਿਹੜੇ ਵੀ ਵਿਅਕਤੀਆਂ ਨੇ ਮੇਰੇ ਤੇ ਪੁਆਇੰਟ ਆਊਟ ਕੀਤਾ ਵੀ ਜੀ ਰੇੜੀਆਂ ਵਾਲਿਆਂ ਨੂੰ ਖੜਦਾ ਸੀ ਉਹਦੇ ਸੈਂਪਲ ਪੜਦਾ ਸੀ ਇੱਥੇ ਬਹੁਤ ਸਾਰੇ মিডিਆ ਵਾਲੇ ਦੇਚ ਮੌਜੂਦ ਹੈ ਇੱਥੇ ਜਿਹੜੇ ਜਿਹੜੇ ਮੇਰੇ ਨਾਲ ਚੱਲਦੇ ਸੀਗੇ ਚਾਹੇ ਤਰਨਤਾਰਨ ਜ਼ਿਲ੍ਹੇ ਚ ਫੂਡ ਸੈਂਪਲਿੰਗ ਕੀਤੀ ਚਾਹੇ ਸ਼ਾਹਪੁਰ ਤੋਂ ਕੀਤੀ ਚਾਹੇ ਜਲੰਧਰ ਚ ਕੀਤੀ ਉਹ ਨਾਲ ਚੱਲਦੇ ਸੀ ਔਰ ਕਿਤੇ ਵੀ ਜਿਹੜਾ ਦਰਦਨ ਤੇ ਕਿਤੇ ਅਸੀਂ ਇਦਾਂ ਰੱਖ ਕੇ ਵੀ ਮਾੜੇ ਬੰਦੇ ਨੂੰ ਜਾਂ ਜਿਹੜਾ ਫਾਈਨੈਂਸ਼ਲੀ ਛੋਟਾ ਬਿਜ਼ਨਸਮੈਨ ਨੂੰ ਕੰਮ ਕੀਤਾ ਐਫਬੀਓ ਨੂੰ ਬਿਲਕੁਲ ਨਹੀਂ ਇਦਾਂ ਦਾ ਕੀਤਾ ਸਿਰਫ ਮੈਨੂੰ ਇਦਾਂ ਲੱਗਦਾ ਸੀ ਵੀ ਜਿਹੜਾ ਵੀ ਉਹਦਾ ਮਲਾਵਟ ਕਰਦਾ ਜਿਹੜਾ ਵੀ ਡਾਟ੍ਰੇਸ਼ਨ ਕਰਦਾ ਉਹ ਸੋਸ ਐਂਟੀਸੋਸ਼ੀਅਲ ਹੈ ਉਹ ਸਮਾਜ ਦਾ ਦੁਸ਼ਮਣ ਹੈ ਕਿਉਂਕਿ ਆਉਣ ਵਾਲੇ ਸਮੇਂ 'ਚ WHO ਜੇ ਇੰਨਾ ਵੱਡਾ ਪ੍ਰਗਟਾਵਾ ਕਰ ਸਕਦੀ ਹੈ ਭਈ ਜਿੰਨੀ ਮਿਲਕ ਮਿਲ ਪ੍ਰੋਡਕਸ਼ਨ ਜਿਹੜੀ ਇੰਡੀਆ 'ਚ ਡਾਟ੍ਰੇਸ਼ਨ ਹੋ ਰਹੀ ਹੈ ਇਹਨਾਂ ਦੇ ਹਸਤਾੜੇ ਭਰੇ ਰਹਿਣੇ ਆਉਣ ਵਾਲੇ ਸਮੇਂ 'ਚ ਇਹਨਾਂ ਦੀ ਜਿੱਦਾਂ ਦੀ ਮਲਾਵਟ ਹੋਦੀ ਸਾਡੀਆਂ ਨਸਲਾਂ ਨੂੰ ਸਾਡੇ ਪੰਜਾਬ ਨੂੰ ਆਉਣ ਵਾਲੇ ਪੰਜਾਬ ਨੂੰ ਕਹਿਣਾ ਥੋੜਾ ਰੰਗਲਾ ਪੰਜਾਬ ਬਣ ਜਾਣਾ ਗੱਲਾਂ ਨਾਲ ਥੋੜਾ ਬਣ ਜਾਣਾ ਪ੍ਰੈਕਟੀਕਲੀ ਕਰਨਾ ਪੈਣਾ ਔਰ ਬਾਦਲ ਸਾਹਿਬ ਦੀ ਸੋਚ ਜਿਹੜੀ ਆ ਪ੍ਰਧਾਨ ਜੀ ਦੀ ਉਹਨੂੰ ਮੈਂ ਦਿਲੋਂ ਸੈਲੂਟ ਕਰਦਾ ਔਰ ਮੈਂ ਇਦਾਂ ਕਹਿਣਾ ਚਾਹਣਾ ਵੀ ਇਹ ਮੈਨੂੰ ਅਕਾਲਪੁਰ ਖਣੈ ਬਾਇਗਰੋਂ ਨੇ ਨਾ ਉਹ ਜੇ ਕੋ ਕਹਵੇ ਇਦਾਂ ਇਦਾਂ ਮੈਂ ਕਹਣਾ ਨਾ ਪੰਜਾਬੀ ਚ ਕਾਬਲ ਕਹਿੰਦੇ ਮਾਲਾ ਦਾ ਮਣਕਾ ਜਿਹਦਾ ਜੀ ਉਹਦਾ ਫੱਟ ਹੋ ਗਿਆ ਮੈਂ ਤੁਹਾਡਾ ਮਣਕਾ ਜੀ ਤੁਹਾਡੇ ਪਰਿਵਾਰ ਦਾ ਮੈਂਬਰ ਹੈ ਜੀ ਮੈਂ ਤੁਹਾਡੇ ਕੋਲ ਆ ਗਿਆ ਤੁਹਾਡੀ ਸ਼ਰਨ ਚ ਔਰ ਮੈਂ ਇਹਦੇ ਇਹਨਾਂ ਜ਼ਰੂਰ ਕਹਿਣਾ ਤੇ ਜਿਹੜੀ ਇਹ ਹਿਸਟਰੀ ਆ ਔਰ ਜਿਹੜੀ ਹਿਸਟਰੀ ਆ ਜੋ ਮੈਂ ਦੇਖੀ ਤੇ ਉਹ ਐਮਪਲਾਈਜ਼ ਵਾਸਤੇ ਜੇ ਪੰਜਾਬ ਦਾ ਕੋਈ ਮੁਲਾਜ਼ਮ ਵਰਗ ਖੁਸ਼ ਹੈ ਤਾਂ ਉਹ ਇਹ ਜ਼ਰੂਰ ਕਹਿੰਦਾ ਓਪਨਲੀ ਸੋਚ ਓਪਨਲੀ ਇਹ ਗੱਲ ਕਹਿੰਦਾ ਕਲੇਮ ਕਰਦਾ ਕਿ ਬਾਦਲ ਸਰਕਾਰ ਨੇ ਦਿੱਤਾ ਜ ਕੁਛ ਸ਼੍ਰੋਮਣੀ ਅਕਾਲੀ ਦਲ ਨੇ ਦਿੱਤਾ ਜ ਤੋ ਬੋਲੇ ਸੋਨ ਹਾਲ ਸਤਿ ਸ੍ਰੀ ਅਕਾਲ ਮਨ ਜੇ ਕੋਈ ਕਿਰਪਾ ਕੀਤੀ ਮੁਲਾਜ਼ਮ ਖੁਸ਼ ਹੀ ਨਾ ਤੋ ਅਸੀਂ ਅੱਜ ਤੱਕ ਜਿੰਨਾ ਕੁਝ ਹੋਇਆ ਤੇ ਉਹ ਹੋਇਆ ਉਸ ਤੋਂ ਬਾਅਦ ਤਾਂ ਗੱਲਾਂ ਮੁਲਾਜ਼ਮਾਂ ਦਾ ਤਾਂ ਆਪਣਾ ਜੋ ਹੈਗਾ ਰੁਈਆ ਸਾਰਾ ਕੁਝ ਪਤਾ ਆ ਔਰ ਜਾਹਰ ਹੋ ਜਾਣਾ ਔਰ ਮੈਂ ਮੈਨੂੰ ਜਿਹੜੀ ਪਰਸੈਪਸ਼ਨ ਸੀ ਉਹ ਥੋੜੇ ਚਿਰ ਚੇਅਰ ਹੋ ਗਈ ਔਰ ਮੈਨੂੰ ਜਿਹੜਾ ਇਦਾਂ ਭਰਮ ਸੀਗਾ ਉਹ ਦੂਰ ਹੋ ਗਿਆ ਜਿਹੜਾ ਛੇਤੀ ਬਹੁਤ ਛੇਤੀ ਵੀ ਨਹੀਂ ਯਾਰ ਤਾਂ ਕਹਿਣ ਨੂੰ ਸਿਰ ਇਦਾਂ ਦੀ ਗੱਲ ਹੀ ਨਹੀਂ ਜੇ ਕੋਹ ਆਨੈਸਟ ਬੰਦੇ ਦੀ ਇਹਨਾਂ ਨੂੰ ਕਦਰ ਨਹੀਂ ਹੈ ਹੀ ਨਹੀਂ ਕਤਨਾ ਮੈਂ ਪ੍ਰਤੀਤ ਰਿਹਾ ਮੈਨੂੰ ਤਾਂ ਮਹਿਸੂਸ ਹੋ ਰਿਹਾ ਜਿਨਾ ਰੱਬ ਨੇ ਅਕਾਲ ਪੁਰਖ ਨੇ ਮੈਨੂੰ ਬਚਾ ਲਿਆ ਤੇ ਮੈਂ ਉਹਦੇ ਵਿੱਚ ਬਹੁਤ ਸਖੋਕ੍ਰਿਸ਼ਨ ਮਹਿਸੂਸ ਕਰਨੀ ਸੀ ਘਟਨ ਮਹਿਸੂਸ ਕਰਨੀ ਸੀ ਔਰ ਮੈਂ ਇੱਕ ਗੱਲ ਕਹਿਣੀ ਚਾਹਣਾ ਬਾਦਲ ਸਾਹਿਬ ਦੇ ਘਰੇ ਵਿੱਚ ਕਿਉਂਕਿ ਮੈਂ ਜੋ ਸਿਸਟਮ ਹੈ ਸਾਡਾ ਜੋ ਇੱਥੇ ਇਹਦੇ ਵਿੱਚ ਮੈਂ ਦਲਿਤ ਸਮੁਦਾਇ ਨੂੰ ਬਿਲੋਂਗ ਕਰਦਾ ਕਿਉਂਕਿ ਮੈਂ ਐਸੀ ਸ਼ੈਡਿਊਲ ਕਾਸਟ ਵਰਗੀ ਜਿਹਨਾਂ ਕਹਿੰਦੇ ਆ ਜ ਉਹ ਆ ਮੈਂ ਉਹਨੂੰ ਬਿਲੋਂਗ ਕਰਦਾ ਔਰ ਮੈਂ ਇਸ ਸਮੇਂ ਵਿੱਚ ਦੇਖਿਆ ਜਿਹੜਾ ਖਾਸ ਕਰਦੇ ਕਿਉਂਕਿ ਸਾਰੇ ਸਾਰੇ ਸੰਜੀਵਾਲਤਾ ਦਾ ਸੰਦੇਸ਼ ਗੁਰੂਆਂ ਵੀਰਾਂ ਨੇ ਨਹੀਂ ਦਿੱਤਾ ਔਰ ਸ਼੍ਰੋਮਣੀ ਕਾਲੀ ਦਲ ਹਰ ਵਰਗ ਦਾ ਸਤਿਕਾਰ ਕਰਦਾ ਹਰ ਵਰਗ ਦਾ ਕਿਉਂਕਿ ਮੈਂ ਇਹ ਜਰੂਰ ਦੇਖਿਆ ਥੋੜੇ ਚਿਰ ਚ ਬਈ ਥੋੜੇ ਸਮੇਂ ਚ ਜੀਆਂ ਕਟਨਾ ਵਾਲੀ ਬਾਪਰੀਆਂ ਕਹਿਣੋਂ ਤੁਸੀਂ ਸੀਗਰ ਨੂੰ ਕਹਿਣੋਂ ਤੁਸੀਂ ਇਹਨੇ ਉੱਚੋ ਦੇ ਤੋੜੀ ਲਿੰਗਵਾਇ ਲੈਂਗੁਏਜ ਸਿਵਲਾਈਜ਼ਡ ਨਹੀਂ ਚਾਹੀਦੀ ਤੁਹਾਡੇ ਕਿਸੇ ਇੱਕ ਖਾਸ ਵਰਗ ਨੂੰ ਇਹ ਤੇ ਬਹੁਤ ਹੀ ਅਨਸੁਭਾਇਤ ਪਾਸ਼ਾਲਾ ਤਨੀ ਇਹ ਕਿਤੇ ਵੀ ਬਾਜ ਨਹੀਂ ਇਹ ਘਰ ਬਾਜ ਉਹ ਔਰ ਮੈਂ ਮੈਨੂੰ ਇਹ ਅੰਦਰੋਂ ਵੀ ਨਹੀਂ ਸਹੀ ਲੱਗੀ ਬਾਦਲ ਸਾਹਿਬ ਨੇ ਮੇਰੇ ਮੈਨੂੰ ਵੀ ਇੱਕ ਆਫੀਸਰ ਨੂੰ ਮੈਂ ਤੁਹਾਡੇ ਸਾਹਮਣੇ ਆਪਣਾ ਜ਼ਿਕਰ ਕਰਤਾ ਮੇਰੀ ਆਇਡੈਂਟੀਟੀ ਜਿਹੜਾ ਮੈਨੂੰ ਇਹਨਾਂ ਪਿਆਰ ਦਿੱਤਾ ਇਹਨਾਂ ਇੱਜ਼ਤ ਮੈਨੂੰ ਮਿਲੀ ਇੱਥੇ ਔਰ ਮੈਂ ਬਹੁਤ ਦਿਲੋਂ ਇੱਕ ਇੱਕ ਸਿੰਪਲ ਵਰਕਰ ਇੱਕ ਸੇਵਾ ਕਰਨ ਦੇ ਭਾਵਨਾ ਆਇਆ ਮੈਂ ਕੋਈ ਮੈਨੂੰ ਸਵਾਲ ਜਿਹੜਾ ਮਾਤੀ ਹੁਣ ਪੁੱਛੇ ਜਾਂਦੇ ਬਾਰ-ਬਾਰ ਪੁੱਛਦੇ ਆ ਕਿ ਇਹੋ ਜੀ 1% ਵੀ ਕੋਈ ਇਹੋ ਜੀ ਕੋਈ ਅਲਚ ਇੰਵੈਸਟਡ ਇੰਟਰਸਟ ਲੈ ਕੇ ਨਾ ਮੈਂ ਡੀਐਚਓਸ਼ਿਪਤੀ ਕਿਸੇ ਵੈਸਟਡ ਇੰਟਰਸਟ ਨਹੀਂ ਨਾ ਮੈਂ ਹੁਣ ਕਿਸੇ ਵੈਸਟਡ ਇੰਟਰਸਟ ਨਹੀਂ ਮੈਂ ਆ ਤਾਂ ਸਿਰਫ ਸੇਵਾ ਕਰ ਲਈ ਔਰ ਮੈਨੂੰ ਇਹ ਤੋਂ ਵਧੀਆ ਪਲੈਟਫਾਰਮ ਨਹੀਂ ਲੱਗਦਾ ਹੋਰ ਕੋਈ ਸੀਗਾ ਮੈਂ ਅੱਜ ਇੱਥੇ ਸ਼ਾਮਿਲ ਆਇਆ ਮੈਂ ਧੰਨਵਾਦ ਕਰਦਾ ਹਾਂ ਸ਼ਾਰਪੋਤੀ ਵੀ ਸੁਣ ਚੀਤੀ ਆਇਆ ਤੇ ਨਿੱਕਰ ਦਾ ਨਾਮ ਹੈ ਜਿਹੜਾ ਤਰਮਨ ਜਨੰਦਰ ਦੀ ਟੀਮ ਜਿੰਨਾ ਪ੍ਰੈਸ ਮੀਡੀਆ ਸਾਰਾ ਸਾਰਿਆਂ ਦਾ ਧੰਨਵਾਦ ਕਰੀਆ ਔਰ ਡੀਐਚ ਮੇਰਾ ਬਹੁਤ ਸਾਰਾ ਦਿੱਤਾ ਤੇ ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ ਇਹਨਾਂ ਨਵੇਂ ਜਿਹੜੇ ਕਾਦੀਦਰ ਜੁਆਇਨ ਕੀਤਾ ਇਹਨਾਂ ਦੇ ਵੀ ਬਹੁਤ ਧੰਨਵਾਦ ਕਰ ਰਿਹਾ ਅਗਲਾ ਪ੍ਰੋਗਰਾਮ ਜਿਹੜਾ ਅਸੀਂ ਸ਼ਹਿਰਪੁਰ ਜਾ ਕੇ ਰੱਖਾਂਗੇ ਉਹ ਪ੍ਰੋਗਰਾਮ ਡਾਕਟਰ ਸਾਹਿਬ ਦੇ ਜਾਵਾਗੇ ਸਾਰੇ ਸਾਥੀ ਉੱਥੇ ਜੁਆਇਨ ਕਰਦੇ ਪਾਰਟੀ ਜੀ ਸਿਸਟਮ ਹੈ ਸਾਡੀ ਕੋਰ ਕਮੇਟੀ ਬੈੰਦੀ ਹੈ ਬਹਿ ਕੇ ਵਿਚਾਰਾਂ ਹੁੰਦੀਆਂ ਕਿਹਦੇ ਕਿਹਨੇ ਕਿਹਨੂੰ ਕਿੱਥੇ ਦੇਣੀ ਹੈ ਉਹ ਕੋਰ ਕਮੇਟੀ ਫੈਸਲਾ ਕਰਦੀ ਹੈ ਤੋ ਇਸ ਕਰਕੇ ਹਲੇ ਜਲਦੀ ਕੋਰਟ ਕਮੇਟੀ ਦਾ ਮੀਟਿੰਗ ਕਰਾਈ ਜਾਊਗੀ ਜਿੱਥੇ ਜਿਹੜੀ ਜਿਹੜੇ ਸਾਡੇ ਪੋਟੈਂਸ਼ੀਅਲ ਕੈਂਡੀਡੇਟਸ ਆ ਉਹਨਾਂ ਤੇ ਡਿਸਕਸ ਕੀਤਾ ਜਾਊਗਾ ਆਮ ਆਦਮੀ ਪਾਰਟੀ ਦਾ 슬ੋਗਨ ਕੀ ਸੀ ਕਿ ਆਮ ਲੋਕਾਂ ਨੂੰ ਅਸੀਂ ਅੱਗੇ ਲੈ ਕੇ ਆਵਾਂਗੇ ਇਹਨਾਂ ਦਾ ਇੰਨਾ ਬੁਰਾ ਹਾਲ ਹੈ ਕਿ ਆਮ ਲੋਕ ਤੇ ਇਹਨਾਂ ਨੂੰ ਛੱਡ ਗਏ ਉਹਨੇ ਦੇਖ ਲਿਆ ਕਿ ਇਹ ਆਮ ਆਦਮੀ ਦੀ ਪਾਰਟੀ ਨਹੀਂ ਐ ਠੱਗਾਂ ਦੀ ਐ ਪਾਰਟੀ ਐ ਤੋ ਇਸ ਕਰਕੇ ਆਮ ਜਨਤਾ ਨੇ ਇਹਨਾਂ ਨੂੰ ਛੱਡ ਦਿੱਤਾ ਹੁਣ ਆਪਣੇ ਮਨਿਸਟਰਾਂ ਨੂੰ ਉਹਨਾਂ ਕੋਲ ਬੰਦੇ ਨਹੀਂ ਲੰਬੇ ਆਪਣੇ ਮਨਿਸਟਰ ਨੂੰ ਅੱਗੇ ਬਲੀ ਦਾ ਬੱਕਰਾ ਬਣਾ ਰਿਹਾ ਤੇ ਜਿਹੜੇ ਮਨਿਸਟਰ ਆਉਣਗੇ ਉਹ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਪਾਰਟੀ ਹੈ ਪੰਜਾਬ ਦੇ ਹਰ ਵਰਗ ਦੇ ਦਿਲਾਂ ਚ ਬਸੀ ਹੈ ਆ ਇੱਕ ਗੁਰੂਆਂ ਦੇ ਦੱਸਿਓ ਦੱਸੇ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ ਜਿਹੜੀ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ ਅਸੀਂ ਸਾਰੇ ਧਰਮਾਂ ਨੂੰ ਇਕੱਠੇ ਕਰਕੇ ਜੋੜ ਕੇ ਅਸੀਂ ਆਪਣੀ ਪਾਰਟੀ ਪੰਜਾਬ ਨੂੰ ਬਚਾਉਣਾ ਚਾਹੁੰਦੇ ਹਾਂ ਪੰਜਾਬ ਤਾਂ ਬਚੂਗਾ ਜੇ ਸਾਰੇ ਲੋਕ ਇਕੱਠੇ ਭਰਾਮਾਂ ਮੰਗਰੋਗੇ ਤੁਸੀਂ ਦੇਖਿਆ ਹੋਣਾ ਆ ਸਾਡੀ ਸੋਚ ਹੈ ਜਿੰਨੇ ਤਾਕਤਵਰ ਅਸੀਂ ਪਿੰਡਾਂ 'ਚ ਐਡਾ ਵੱਡਾ ਤੂਫਾਨ ਨੇ ਅਜ ਤੱਕ ਨਹੀਂ ਦੇਖਿਆ ਮੈਨੂੰ ਤਕਰੀਬਨ ਮੇਰਾ ਤਕਰੀਬਨ 30 ਸਾਲ ਦੁੱਤੇ ਹੋ ਗਏ ਸਿਆਸਤ ਵਿੱਚ 30 ਸਾਲਾਂ 'ਚ ਐਜੀ ਰਿਸਪੌਂਸ ਜੋ ਮੈਂ ਅੱਜ ਦੇਖ ਰਿਹਾ ਮੈਂ ਅਜ ਤੱਕ ਨਹੀਂ ਦੇਖਿਆ ਲੋਕਾਂ ਦੇ ਵਿੱਚ ਆ ਝਾੜੂ ਵਾਲੇ ਨਕਲੀ ਜਾਲੀ ਦੇ ਮੁੱਖ ਮੰਤਰੀ ਤੇ ਇੰਨਾ ਗੁੱਸਾ ਹੈ ਕਿਉਂਕਿ ਜਿਹੜੀ ਵੀ ਦਿੱਲੀ ਵਾਲੀ ਪਾਰਟੀ ਆਈ ਹੈ ਝੂਠ ਬੋਲ ਕੇ ਸਰਕਾਰ ਬਣਾ ਜਾਂਦੀ ਹੈ ਤੇ ਉਹਦੇ ਬਾਅਦ ਠੱਗਣ ਲੱਗ ਜਾਂਦੀ ਹੈ ਲੋਕਾਂ ਨੇ ਦੇਖ ਲਿਆ ਆਪਣੀ ਕੋਈ ਪੰਜਾਬ ਦੀ ਹੈ ਕੇਦਰੀ ਪਾਰਟੀ ਆਕਾਲੀ ਦਲ ਇਹਨੂੰ ਤਗੜਾ ਕਰੀਏ ਤਾਂ ਪੰਜਾਬ ਬਣੂ ਥੈਂਕ ਯੂ ਜੀ ਥੈਂਕ ਯੂ